ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਬੋਲ ਰਹੀ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ ਜੀ। ਤੇ ਅਸੀਂ ਮੋਬਾਈਲ ਨੰਬਰ ਉੱਪਰ ਦਿੰਨੇ ਹੁੰਦੇ ਆ ਤੇ ਆਪਾਂ ਅੱਜ ਸਿਰਫ ਚੁੰਨੀਆਂ ਹੀ ਲੈ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਵੀ ਚੁੰਨੀਆਂ ਆਪਣੇ ਕੋਲੇ ਕਿਹੜੀਆਂ ਹੁੰਦੀਆਂ। ਤੇ ਚੁੰਨੀਆਂ ਕੁੱਲ ਮਿਲਾ ਕੇ ਆਪਾਂ ਸਾਰੀਆਂ ਹੀ ਲਿਆਉਣ ਲੱਗ ਗਏ ਵੀ ਨਜਾਇਜ਼ ਮਹਿੰਗੀਆਂ ਨਹੀਂ ਲਿਆਉਂਦੇ। ਆਪਣੇ ਕੋਲੇ ਚੁੰਨੀ 350, 400 ਤੋਂ ਵੱਧ ਨਹੀਂ ਹੁੰਦੀ ਤੇ ਸਟਾਰਟਿੰਗ ਸਾਡੀ 100 ਕੋ 120 ਤੋਂ ਹੋ ਜਾਂਦੀ ਹੈ। ਉਹ ਕਾਟਨ ਦੀਆਂ ਚੁੰਨੀਆਂ ਦੀ ਹੁੰਦੀ ਹੈ। ਆ ਲਓ ਜੀ, ਆਹ ਤਾਂ ਕਾਟਨ ਦੀਆਂ ਚੁੰਨੀਆਂ ਦੀ, ਹੁਣ ਚੁੰਨੀਆਂ ਦੀ ਫੋਕਸ ਰੱਖਣਾ ਬੇਟੇ, ਚੁੰਨੀਆਂ ਵੈਸੇ ਘੱਟ ਦਿੰਦੀਆਂ ਹੁੰਦੀਆਂ। ਆ ਗਈਆਂ ਜੀ 120 ਵਾਲੀਆਂ ਚੁੰਨੀਆਂ, ਪਿਓਰ ਕਾਟਨ ਦੀਆਂ, ਰੰਗ ਵਾਲੀਆਂ। ਇਹ ਆ ਗਈ ਕਰੀਮ, ਆ ਗਈ ਘੁੱਗੀ ਰੰਗੀ ਜੀ, ਆਹ ਲਾਈਟ ਪੀਚ ਹੈ ਜੀ, ਆਹ ਵੀ ਘੁੱਗੀ ਰੰਗੀ ਜੀ ਹੈ।
ਪੂਰੀਆਂ ਸੌਫਟ ਚੁੰਨੀਆਂ ਜੀ ਇਹ।
ਇਹ ਕਾਟਨ ਦੀਆਂ ਜੀ। ਆ ਗਈ ਲਾਈਟ ਪਰਪਲ ਤੇ ਆ ਗਈ ਇੱਕ ਚਮਕੜੀ ਜੀ ਕਰੀਮ। ਇਹਨਾਂ ਦੇ ਵਿੱਚ ਹਲਕੀਆਂ ਹਲਕੀਆਂ ਲਾਈਨਾਂ ਹੀ ਜਿਵੇਂ ਤੁਹਾਨੂੰ ਦਿਖ ਰਹੀਆਂ, ਵੇਖੋ ਜੀ। ਠੀਕ ਹੈ ਜੀ, ਇਹ ਸੀ 120 ਵਾਲੀਆਂ ਚੁੰਨੀਆਂ ਜੀ। ਤੇ ਹੁਣ ਚੱਲ ਪਈਆਂ ਜੀ ਕਾਟਨ ਦੀਆਂ। ਆਹ ਚੁੰਨੀਆਂ ਜਿਹੜੀਆਂ ਜੀ ਕਾਟਨ ਦੀਆਂ, ਇਹ ਹੈਗੀਆਂ ਜੀ 150 ਵਾਲੀਆਂ। ਬਹੁਤ ਸੌਫਟ ਕਾਟਨ ਚੁੰਨੀਆਂ ਦੇਖੋ ਜੀ। ਇੱਕ ਚੁੰਨੀ ਤੁਹਾਨੂੰ ਖੋਲ ਕੇ ਦਿਖਾਵਾਂਗੇ। ਆਹ ਲਓ ਜੀ, ਇਹ ਆ ਗਈ ਜੀ 150 ਦੀ ਚੁੰਨੀ, ਵਾਈਟ ਕਾਟਨ ਦੀ। ਠੀਕ ਹੈ ਜੀ, ਬਹੁਤ ਸੌਫਟ ਮਲਮਲ ਦੀਆਂ ਇਹ ਚੁੰਨੀਆਂ ਜੀ। ਤੇ ਆ ਗਈ ਜੀ 180 ਵਾਲੀ ਚੁੰਨੀ।
ਕਾਟਨ ਹੈ।
ਹਾਂ, ਆ ਲਓ ਜੀ, ਆਹ 180 ਦੀ ਕਾਟਨ ਦੀ ਚੁੰਨੀ, ਪਿਓਰ ਮਲਮਲ ਹੈ ਜੀ। ਆ ਇਹਦੇ ਸਾਈਡ ਤੇ ਬਾਰਡਰ ਹੈ ਤੇ ਵਿੱਚ ਡਿਜ਼ਾਈਨ ਹੈ। ਇਹ 180 ਦੀ ਹੈ ਜੀ, ਪਿਓਰ ਕਾਟਨ ਦੀ, ਖੁੱਲੀ ਡੁੱਲੀ ਚੌੜੀ ਚੁੰਨੀ ਹੈ, ਮਾਈਆਂ ਵਾਸਤੇ ਹੈ। ਤੇ ਇੱਕ ਇਹਦੇ ਵਿੱਚ 180 ਵਾਲੀ ਚ ਆਹ ਡਿਜ਼ਾਈਨ ਆ ਗਿਆ ਜੀ। ਇਹਦੇ ਬਾਰਡਰ ਹੈ ਨਹੀਂ, ਸੌਫਟ ਮਲਮਲ ਹੈ। ਆ ਲਓ ਜੀ, ਇਹ ਮੰਗੀਆਂ ਸੀ ਮਾਈਆਂ ਨੇ ਵੀ ਸਾਨੂੰ ਲਿਆ ਕੇ ਦਿਓ। ਆ ਲਓ ਜੀ, ਸਿਰੇ ਦੀ ਕਾਟਨ ਆ ਵੀਰੇ, ਜਿਵੇਂ ਪਿਓਰ ਦੀਆਂ ਚੁੰਨੀਆਂ ਹੁੰਦੀਆਂ ਉਵੇਂ ਕਾਟਨ ਹੈ। ਇਹਦੇ ਚ ਆਹ ਡਿਜ਼ਾਈਨ ਆ ਜੀ, 180 ਦੀ ਇਹ ਮਾਈਆਂ ਵਾਸਤੇ ਚੁੰਨੀਆਂ ਜੀ। ਇਹ ਆ ਗਈਆਂ ਜੀ ਕਾਟਨ ਦੀਆਂ ਚੁੰਨੀਆਂ। ਤੇ ਹੁਣ ਆਪਣੇ ਕੋਲੇ ਚੱਲ ਪਈਆਂ ਜੀ ਕੋਟਾ ਡੋਰੀਆ। ਕੋਟਾ ਡੋਰੀਆ ਤਾਂ ਜਿਨ੍ਹਾਂ ਨੇ ਮੰਗਾਈਆਂ ਉਹਨਾਂ ਨੂੰ ਸਾਰਿਆਂ ਨੂੰ ਪਤਾ। 160 ਵਾਲੀ ਹੈ ਜੀ ਕੋਟਾ ਡੋਰੀਆ। ਇਹ ਡਾਈ, ਇਹਦੇ ਸਾਰੇ ਤੇ ਕਰੋਸ਼ੀਆ ਲੱਗਿਆ ਹੁੰਦਾ ਜੀ। ਆ ਦੇਖੋ, ਇਹਦੇ ਲੈਸ ਲੂਸ ਲਾਉਣ ਦੀ ਲੋੜ ਨਹੀਂ। ਇਹ ਡਾਈ ਕਰਾ ਕੇ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈ ਜੀ। ਆ ਦੇਖੋ ਜੀ, ਪੂਰੀ ਖੁੱਲੀ ਡੁੱਲੀ 160 ਵਾਲੀ ਚੁੰਨੀ ਤੇ ਇੰਨੀ ਸੌਫਟ ਹੋ ਜਾਂਦੀ ਹੈ ਡਾਈ ਕਰਾ ਕੇ, ਬਹੁਤ ਵਧੀਆ ਵੀ ਇਹ ਲੜਦੀ ਚੁੱਭਦੀ ਜੇ ਨਹੀਂ। ਤੇ ਇਹਦੇ ਵਿੱਚ
ਇੱਕ ਨਵਾਂ ਆਇਆ ਗਾ ਇਹ 'ਚ।
ਇਹ ਆ ਤਾਂ ਜਿਵੇਂ ਵਾਈਟ ਕੰਨੀ ਲੱਗੀ ਹੋਈ ਹੈ ਜੀ, ਤੇ ਇਹ ਤੇ ਕੰਨੀ ਲੱਗੀ ਹੋਈ ਹੈ ਜੀ ਗੋਲਡਨ।
ਇਹ ਨਵਾਂ ਆਇਆ ਗਾ ਮਾਲ।
ਇਹ ਡਬਲ ਹੈ, ਇਹਦਾ ਰੇਟ ਵੀ 160, ਸੇਮ ਚੀਜ਼ ਹੈ। ਤੇ ਇਹ ਤੇ ਡਬਲ ਕਰੋਸ਼ੀਆ ਹੈ, ਨਾਲ ਗੋਲਡਨ ਨਾਲ ਵਾਈਟ ਹੈ ਜੀ।
ਰੇਟ ਸੇਮ ਹੀ ਆ।
ਹਾਂ, 160। ਇੱਕ ਇੱਕ ਚੁੰਨੀ ਖੋਲ ਕੇ ਦਿਖਾਵਾਂਗੇ ਜੀ ਅਸੀਂ।
ਆ ਗਈ ਜੀ ਡੋਰੀਆ ਦੀ, ਉਹਨੂੰ ਕੋਟਾ ਡੋਰੀਆ ਕਹਿ ਦਿੰਦੇ ਜਿਹੜੀ ਪਹਿਲਾਂ ਦਿਖਾਈ ਸੀ 160 ਵਾਲੀ, ਇਹਨੂੰ ਕੱਲਾ ਡੋਰੀਆ ਕਹਿ ਦਿੰਦੇ ਆ ਜੀ। ਇਹ ਡੱਬੀ ਜਿਹੀ ਹੁੰਦੀ ਹੈ, ਇਹ ਡਾਈ ਕਰਕੇ ਬਹੁਤ ਸੌਫਟ ਹੋ ਜਾਂਦੀ ਹੈ ਚੁੰਨੀ।
ਇਹ ਸੌਫਟ ਹੁੰਦੀ ਹੈ ਮੁਕਾਬਲੇ ਨਾਲ ਬਾਵਾ।
ਹਾਂਜੀ, ਆਹ 200 ਰੁਪਏ ਦੀ ਚੁੰਨੀ ਹੈ ਜੀ। ਆਹ ਲਓ ਚੁੰਨੀਆਂ ਇਸ ਡੱਬੀ 'ਚ ਤੁਸੀਂ ਭੁਲੇਖੇ 'ਚ ਨਾ ਰਹੋ ਵੀਰੇ, 200 ਤੋਂ ਸਟਾਰਟ ਹੋ ਜਾਂਦੀਆਂ, ਇਹ ਤੋਂ ਬਾਅਦ ਤਾਂ ਭਾਵੇਂ 400 ਤੱਕ ਲੈ ਲਓ ਸੇਮ ਡੱਬੀ ਵਾਲੀਆਂ। ਬਟ ਇਹ ਵੀ ਸੌਫਟ ਆ, ਡਾਈ ਕਰਾ ਕੇ ਸੌਫਟ ਹੁੰਦੀ ਹੈ। ਜਿਹੜਾ ਅਗਲਾ ਕਹਿੰਦਾ ਨਾ ਵੀ ਸਾਨੂੰ ਚੌੜੀਆਂ ਚੁੰਨੀਆਂ ਖੁੱਲ੍ਹੇ ਪੰਨੇ ਵਾਲੀਆਂ ਚਾਹੀਦੀਆਂ, ਉਹਨਾਂ ਵਾਸਤੇ ਹੈ ਜੀ। ਆਹ ਲਓ ਜੀ, 2.5 ਮੀਟਰ ਦੀ ਚੁੰਨੀਆਂ ਇਹ ਸਾਰੀਆਂ ਤੇ ਸਿਰਫ 200 ਰੁਪਏ ਵਿੱਚ ਇਹ ਡੱਬੀ ਵਾਲੀ ਚੁੰਨੀ। ਤੇ ਇਹ ਤੋਂ ਬਾਅਦ ਆ ਗਈ ਵੀਰੇ ਪਿਓਰ ਦੀ, ਇਹ ਵੀ 2.5 ਮੀਟਰ ਦੀ ਹੈ। ਇਹ ਆ ਗਈ ਜੀ ਵਿਮਲ ਪਿਓਰ ਦੀ ਚੁੰਨੀ,
ਉਹ ਲਿਖਿਆ ਪਿਆ ਇੱਥੇ।
ਮੈਂ ਉਹ ਭਰਦੀ ਸੀ। ਆਹ ਲਓ ਜੀ ਵਿਮਲ 999, ਇਹ ਪਿਓਰ ਦੀ ਚੁੰਨੀ ਹੈ ਵੀਰੇ। ਇਹ ਆਪਣੇ ਕੋਲੇ 2.5 ਮੀਟਰ ਮਿਲਦੀ ਹੈ 200 ਦੀ, ਠੀਕ ਹੈ। ਜਿਨ੍ਹਾਂ ਨੇ ਚੁੰਨੀਆਂ ਮੰਗਵਾਈਆਂ ਉਹਨਾਂ ਨੂੰ ਪਤਾ ਹੀ ਆ, ਸਾਨੂੰ ਦੱਸਣ ਦੀ ਲੋੜ ਨਹੀਂ। ਤੇ ਇੱਕ ਆਪਣੇ ਕੋਲੇ ਆ ਗਈ ਜੀ ਮਸਲੀਨ। ਮਸਲੀਨ ਵੀਰੇ ਮਹਿੰਗੀ ਤੋਂ ਮਹਿੰਗੀ ਵੀ ਪਈ ਆ, ਸਸਤੀ ਤੋਂ ਸਸਤੀ ਵੀ। ਇਹ ਆਪਾਂ 2.5 ਮੀਟਰ ਦਿੰਦੇ ਆ 200 ਦੀ। ਇਹਦਾ ਪਨਾ ਤੁਸੀਂ ਦੇਖ ਲਓ ਜੀ, ਖੁੱਲ੍ਹੀ ਡੁੱਲੀ ਚੁੰਨੀ ਹੁੰਦੀ ਹੈ ਇਹ ਮਸਲੀਨ ਦੀ, 2.5 ਮੀਟਰ ਦੀ ਜੀ। ਤੇ ਸਿਰ ਤੇ ਇਹ ਖੜਦੀ ਹੈ ਵੀਰੇ, ਕਿਉਂਕਿ ਇਹ ਡਾਈ ਕਰਾ ਕੇ ਜਮਾਂ ਸੌਫਟ ਹੋ ਜਾਂਦੀ ਹੈ। ਇਹਦੀ ਕੀਮਤ ਹੈ ਜੀ 200 ਰੁਪਈਆ। ਫਿਰ ਆਪਣੇ ਕੋਲੇ ਥੋੜ੍ਹੀ ਜਿਹੀ ਡਿਜ਼ਾਈਨਰ ਮਸਲੀਨ ਆ ਗਈ, ਇਹਦੇ ਐ ਪੀਕੋ ਕੀਤੀ ਕਰਾਈ ਹੈ। ਇਹ ਆ ਗਈ ਡੱਬੀਆਂ 'ਚ, ਇਹਦਾ ਪਨਾ ਵੀ ਬਹੁਤ ਵੱਡਾ ਹੁੰਦਾ। ਆਹ ਲਓ ਜੀ, ਆ ਚੱਕੋ, ਐਡਾ ਖੁੱਲ੍ਹਾ ਡੁੱਲਾ, ਮੈਨੂੰ ਲੱਗਦਾ 42 ਤੋਂ 43 ਇੰਚ ਤੱਕ ਇਹਦਾ ਪਣਾ ਹੋਣਾ ਚਾਹੀਦਾ। ਆਹ ਲਓ ਜੀ, ਇਹਦੇ 'ਚ ਡੱਬੀ ਹੈ, ਮਸਲੀਨ ਦੀ ਚੁੰਨੀ ਹੈ ਜੀ, ਪੀਕੋ ਕੀਤੀ ਹੋਈ ਹੈ, ਖੁੱਲ੍ਹੀ ਡੁੱਲੀ ਚੁੰਨੀ ਹੈ, ਸੋਹਣੀ ਚੁੰਨੀ ਹੈ। ਇਹ ਵੀ ਓਨਲੀ 250 ਰੁਪਏ ਦੀ। ਤੇ ਹੁਣ ਆਪਣੇ ਕੋਲੇ ਚੱਲਣਗੀਆਂ ਜੀ ਚਨੂਨ ਦੀਆਂ। ਚਨੂਨ ਦੀਆਂ ਤੁਹਾਡੀਆਂ ਦੇਖੀਆਂ ਪਰਖੀਆਂ ਹੋਈਆਂ ਚੁੰਨੀਆਂ, ਕਮਲ ਚਨੂਨ ਆ ਸਾਡੀ, ਜਿੱਦਾਂ ਦਾ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ ਜੀ ਉਦੋਂ ਤੋਂ ਵਿਕ ਰਹੀ ਹੈ। ਆਹ ਲਓ ਜੀ,
ਤੇ ਸਭ ਤੋਂ ਪਸੰਦੀਦਾ ਕਸਟਮਰਾਂ ਦੀ ਚੁੰਨੀ ਰਹੀ ਆ।
ਹਾਂ, ਸਭ ਤੋਂ ਪਸੰਦ ਲੋਕ ਕਮਲ ਚਨੂਨ ਕਰਦੇ ਆ। ਸੈਮੀ ਚਨੂਨ ਹੁੰਦੀ ਹੈ ਜੀ, ਬਟ ਇਹ ਓਰੀਜਨਲ ਆ, ਦੇਖੋ ਤੇ ਰਿੰਕਲ ਬਣ ਰਹੇ ਆ। ਜਿਹੜੀ ਓਰੀਜਨਲ ਚੁੰਨੀ ਹੁੰਦੀ ਹੈ ਨਾ, ਜਮਾਂ ਉਹਦੀ ਕਾਪੀ ਹੈ ਇਹ। ਜਿਹੜੀ 1200 1250 ਦੀ ਚੁੰਨੀ ਉਹਦੀ ਕਾਪੀ ਹੈ। ਇਹ 350 ਦੀ ਹੈ ਜੀ। ਆਹ ਦੇਖੋ, ਬਹੁਤ ਵਧੀਆ ਚੀਜ਼ ਹੈ, ਸਿਰ ਤੇ ਖੜਦੀ ਆ, ਕੋਈ ਐ ਨਹੀਂ ਹੈਗਾ, ਕੋਈ ਇਹਦੀ ਕੰਪਲੇਂਟ ਨਹੀਂ ਵੀ ਇਹ ਸਿਰ ਤੇ ਨਾ ਖੜੇ।
ਕੱਲਾ ਪਾਰਖੇ ਬੰਦੇ ਇਹਨੂੰ ਉਹ ਕਰ ਸਕਦਾ ਜੀ।
ਨਜਾਇਜ਼ ਪਰਖ ਵਾਲਾ ਬੰਦਾ ਇਹਦੀ ਪਰਖ ਕਰ ਸਕਦਾ ਵੀ ਇਹ ਕਾਪੀ ਹੈ, ਬਟ ਇਹਦੀ ਕੋਈ ਪਰਖ ਨਹੀਂ ਕਰ ਸਕਦਾ। ਸੇਮ ਰਿੰਕਲ ਬਣਦੇ ਇਹਦੇ 'ਚ। ਇਹਦੀ ਕੀਮਤ ਹੈ ਜੀ 350 ਰੁਪਏ। ਇਹ ਹੈ ਜੀ ਕਮਲ ਚਨੂਨ ਦੀ ਚੁੰਨੀ, ਸੈਮੀ ਚਨੂਨ ਦੀ ਚੁੰਨੀ ਆਪਣੀ ਸਾਰੀ ਜੀ 2.5 ਮੀਟਰ ਤੋਂ ਘੱਟ ਕੋਈ ਨਹੀਂ ਹੋਊਗੀ। ਆ ਗਈ ਜੀ ਟੈਵੀ ਦੀ, ਇਹਨੂੰ ਮਸਲੀਨ ਟੈਬੀ ਵੀ ਕਹਿ ਦਿੰਦੇ ਆ, ਕੱਲੀ ਟੈਬੀ ਵੀ ਕਹਿ ਦਿੰਦੇ ਆ। ਆਪਣੇ ਆ ਦੇਖੋ ਜੀ, ਇੱਕ ਤਾਂ ਮੈਨੂੰ ਦੀਂਹਦਾ ਘੱਟ ਆ। ਮੋਹਰ ਕਿੱਧਰ ਗਈ ਇਹਦੀ? ਇੱਥੇ ਹੀ ਆ ਸੀ, ਆ ਸੀ ਜਿਹਦੀ ਮੋਹਰਾਂ ਲੱਗੀਆਂ।
ਪਰਲੇ ਪਾਸੇ ਆ।
ਗੱਲ ਕਰੀਏ ਗੋਲਡਨ ਮੋਹਰਾਂ ਲੱਗੀਆਂ, ਮੈਨੂੰ ਇਹ 'ਚ ਦਿਸ ਨਹੀਂ ਰਿਹਾ ਬਿਲਕੁਲ ਵੀ, ਦਿਖਾਈ ਨਹੀਂ ਦੇ ਰਿਹਾ ਜੀ। ਆ ਲਓ ਜੀ, ਇਹ ਆ ਗਈ ਜੀ ਆਪਣੀ ਟੈਬੀ ਦੀ ਚੁੰਨੀ। ਪੂਰੀ 2.5 ਮੀਟਰ ਦੀ ਚੁੰਨੀ ਹੋਊ ਆਪਣੀ, ਖੁੱਲ੍ਹੀ ਡੁੱਲੀ ਚੁੰਨੀ ਹੋਊਗੀ, ਮੋਹਰਾਂ ਲੱਗੀਆਂ ਜੀ ਇਹਦੇ। ਆ ਲਓ ਜੀ, ਇਹ ਗੋਲਡਨ ਲਿਖਿਆ ਕਰਕੇ ਮੈਂ ਤਾਂ ਪੜ੍ਹਿਆ ਵੀ ਨਹੀਂ ਜਾਂਦਾ ਇਹ। ਟੈਬੀ ਦੀ ਚੁੰਨੀ, ਮਸਲੀਨ ਟੈਬੀ, ਮਸਲੀਨ ਟੈਬੀ, ਇਹ ਵੀ ਕਮਲ ਦੀ ਹੈ ਜੀ। ਆ ਲਓ ਜੀ, ਨੇੜੇ ਕਰਕੇ ਦਿਖਾ ਦੇ ਦੀਪੂ, ਇਹਦੇ ਚ ਐ ਲਾਈਨਿੰਗ ਬਣਦੀ ਹੈ ਜੀ। ਟੈਬੀ ਦੀ ਚੁੰਨੀ ਆ, ਸਿਰਫ 350 ਰੁਪਏ ਵਿੱਚ। ਸੋ ਇਹ ਸੀ ਆਪਣੀਆਂ ਜੀ ਚੁੰਨੀਆਂ। ਕਿਸੇ ਭੈਣ ਭਰਾ ਨੇ ਚੁੰਨੀਆਂ ਮੰਗਾਉਣੀਆਂ ਹੋਣ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੁੰਨੀਆਂ ਤਾਂ ਤੁਸੀਂ ਵਾਧੂ ਮੰਗਾਉਂਦੇ ਰਹਿੰਦੇ ਹੋ, ਕਿਉਂਕਿ ਸੂਟਾਂ ਨਾਲ ਵੀ ਮੰਗਾਉਂਦੇ ਹੋਗੇ। ਵੀ ਆਪਾਂ ਦੇਸੀ ਜਿਹਾ ਮਾਲ ਚੁੰਨੀਆਂ ਦਾ ਵੀ ਨਾ ਤਾਂ ਨਜਾਇਜ਼ ਮਹਿੰਗਾ ਲੈ ਕੇ ਆਉਣੇ ਆ ਤੇ ਨਾ ਹੀ ਆਪਾਂ ਦੇਸੀ ਜਿਹਾ ਲੈ ਕੇ ਆਉਣਾ। ਆਪਾਂ ਉਹ ਮਾਲ ਲਿਆਉਣਾ ਜਿਹੜਾ ਚੱਲਦਾ, ਵੀ ਚੱਲ ਰਿਹਾ, ਕਿਉਂਕਿ ਜਿਹੜੀ ਆਪਾਂ ਸਹੀ ਚੁੰਨੀ ਆ ਉਹ ਤੋਂ 200 ਰੁਪਏ ਤੋਂ ਘੱਟ ਨਹੀਂ ਬਣਦੀ ਵੀ ਵਧੀਆ। ਇੱਕ ਪਿਓਰ ਦੀ ਚੁੰਨੀ ਆ ਜਾਂਦੀ 170 ਕੁ ਦੀ ਵੀਰੇ, ਉਹ ਧੋ ਕੇ ਇਕੱਠੀ ਹੋ ਜਾਂਦੀ ਹੈ, ਜਿਵੇਂ ਪੋਣਾ ਜਿਹਾ ਬਣ ਜਾਂਦਾ। ਇਹ ਚੁੰਨੀਆਂ ਇਕੱਠੀਆਂ ਨਹੀਂ ਹੁੰਦੀਆਂ ਨਾ ਜੇ ਖਾਸੀਅਤ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।